ਸਤਿ ਸ਼੍ਰੀ ਅਕਾਲ ਦੋਸਤੋ, Positive Talk 'ਚ ਇੱਕ ਵਾਰੀ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਗੱਲ ਕਰਦੇ ਹਾਂ ਦਿਲ ਦੀ। ਆਪਣਾ ਦਿਲ ਤੁਹਾਨੂੰ ਸਮੁੰਦਰ ਵਰਗਾ ਵਿਸ਼ਾਲ ਬਣਾਉਣਾ ਚਾਹੀਦਾ ਹੈ। ਇਸੇ ਤਰ੍ਹਾਂ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਦੋਸਤੋ। ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਬੱਚਾ ਇੱਕ ਸਮੁੰਦਰ ਦੇ ਕੰਢੇ ਤੇ ਖੇਡ ਰਿਹਾ ਸੀ। ਖੇਡਦੇ ਖੇਡਦੇ ਉਸ ਦੀ ਚੱਪਲ ਸਮੁੰਦਰ ਦੇ ਵਿੱਚ ਚਲੇ ਗਈ ਤੇ ਉਸਨੇ ਸਮੁੰਦਰ ਦੀ ਰੇਤ ਤੇ ਲਿਖ ਦਿੱਤਾ ਕਿ ਸਮੁੰਦਰ ਚੋਰ ਹੈ। ਦੂਜੇ ਪਾਸੇ ਮਛੇਰੇ ਮੱਛੀਆਂ ਫੜ ਰਹੇ ਸਨ। ਮਛੇਰਾ ਕਾਫੀ ਸਾਰੀਆਂ ਮੱਛੀਆਂ ਉਸ ਸਮੁੰਦਰ ਦੇ ਵਿੱਚੋਂ ਫੜ ਕੇ ਲਿਆਇਆ ਤੇ ਉਸਨੇ ਰੇਤ ਤੇ ਲਿਖਿਆ ਕਿ ਸਮੁੰਦਰ ਮੇਰਾ ਅੰਨਦਾਤਾ ਹੈ। ਸਮੁੰਦਰ ਦੇ ਤੀਜੇ ਪਾਸੇ ਇੱਕ ਬਜ਼ੁਰਗ ਔਰਤ ਆਪਣੇ ਪੋਤੇ ਨਾਲ ਖੇਡ ਰਹੀ ਸੀ। ਹੌਲੀ ਹੌਲੀ ਉਸ ਦਾ ਪੋਤਾ ਜਿਹੜਾ ਸਮੁੰਦਰ ਵੱਲ ਚਲਾ ਗਿਆ ਤੇ ਸਮੁੰਦਰ ਉਸ ਨੂੰ ਰੋੜ ਕੇ ਲੈ ਗਿਆ ਤੇ ਉਸ ਮਾਂ ਨੇ ਰੋਂਦੀ ਰੋਂਦੀ ਨੇ ਰੇਤ ਤੇ ਲਿਖਿਆ ਕਿ ਸਮੁੰਦਰ ਕਾਤਿਲ ਹੈ। ਤੇ ਸਮੁੰਦਰ ਦੇ ਚੌਥੇ ਪਾਸੇ ਇੱਕ ਬਜ਼ੁਰਗ ਸਿੱਪੀਆਂ ਲੱਭ ਰਿਹਾ ਸੀ ਤੇ ਉਸ ਨੂੰ ਕਾਫੀ ਸਾਰੀਆਂ ਸਿੱਪੀਆਂ ਮਿਲੀਆਂ। ਉਸ ਬਜ਼ੁਰਗ ਨੇ ਰੇਤ ਤੇ ਲਿਖਿਆ ਕਿ ਸਮੁੰਦਰ ਦਾਨੀ ਹੈ। ਅਚਾਨਕ ਇੱਕ ਵੱਡੀ ਲਹਿਰ ਆਈ ਤੇ ਸਭ ਲਿਖੇ ਨੂੰ ਮਿਟਾ ਕੇ ਚਲੇ ਗਈ। ਦੋਸਤੋ, ਲੋਕ ਸਮੁੰਦਰ ਬਾਰੇ ਕੁਝ ਵੀ ਕਹਿਣ, ਲੇਕਿਨ ਸਮੁੰਦਰ ਆਪਣੇ ਕੰਮ ਵਿੱਚ ਰੁੱਝਿਆ ਰਹਿੰਦਾ ਹੈ, ਕਿਉਂਕਿ ਸਮੁੰਦਰ ਵਿਸ਼ਾਲ ਹੈ। ਜੇ ਸਮੁੰਦਰ ਵਰਗੇ ਬਣਨਾ ਤਾਂ ਲੋਕਾਂ ਦੀਆਂ ਗੱਲਾਂ ਨੂੰ ਛੱਡੋ। ਲੋਕ ਤੁਹਾਡੇ ਬਾਰੇ ਜੋ ਵੀ ਕਹਿਣ, ਮਾੜਾ ਬੋਲਣ, ਚੰਗਾ ਬੋਲਣ, ਉਹਨਾਂ ਦੀਆਂ ਗੱਲਾਂ ਵੱਲ ਧਿਆਨ ਨਾ ਦਿਓ ਤੇ ਆਪਣੀ ਰਫ਼ਤਾਰ ਵਿੱਚ ਆਪਣਾ ਕੰਮ ਕਰਦੇ ਰਹੋ। ਜੋ ਬੀਤ ਗਿਆ ਉਸ ਦੀ ਚਿੰਤਾ ਨਾ ਕਰੋ। ਹਾਰ ਜਿੱਤ, ਗਵਾਉਣਾ ਪਾਉਣਾ, ਉਸ ਦੀ ਪਰਵਾਹ ਨਾ ਕਰੋ। ਜੇ ਜ਼ਿੰਦਗੀ ਸੁੱਖ ਸ਼ਾਂਤੀ ਨਾਲ ਭਰੀ ਹੁੰਦੀ ਤਾਂ ਜਨਮ ਸਮੇਂ ਮਨੁੱਖ ਰੋਂਦਾ ਨਾ। ਜਨਮ ਸਮੇਂ ਰੋਣਾ ਅਤੇ ਮਰਨ ਸਮੇਂ ਰਵਾਉਣਾ, ਇਸ ਵਿਚਲੇ ਸਮੇਂ ਨੂੰ ਹੀ ਜ਼ਿੰਦਗੀ ਕਹਿੰਦੇ ਹਨ। ਬਹੁਤ ਬਹੁਤ ਧੰਨਵਾਦ।